ਇੱਥੇ ਜਿਹੜੀ ਪੁਰਾਤਨ ਹੰਸਲੀ ਹੈ, ਜਿਹਦੇ ਜ਼ਰੀਏ ਸੱਚਖੰਡ ਸ੍ਰੀ Darbar Sahib ਨੂੰ ਜਲ ਜਾਂਦਾ ਸੀ ਪ੍ਰਾਚੀਨ ਸਮੇਂ 'ਚ, ਉਹ ਇੱਕ ਵਿਰਾਸਤ ਹੈ ਸਿੱਖ ਪੰਥ ਦੀ। ਜਿੱਥੇ ਵਿਰਾਸਤ ਹੈ, ਉੱਥੇ ਗੁਰੂ ਕੀ ਨਗਰੀ ਹੋਣ ਦੇ ਪ੍ਰਮਾਣ ਨੇ। ਔਰ ਜਿੱਥੇ ਇਹ ਗੱਲਾਂ ਨੇ, ਉੱਥੇ ਇੱਥੇ ਦੇ ਲੋਕਾਂ ਲਈ ਇੱਕ ਬੜੀ ਵੱਡੀ ਸਹੂਲਤ ਹੈ। ਰਾਹ ਹੈ, ਵਾਤਾਵਰਣ ਹੈ, ਏਰੀਆ ਖੁੱਲ੍ਹਾ ਹੈ, ਜਿਸ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਵੇਚ ਕੇ ਤੇ ਆਪਣੀਆਂ ਤਿਜੋਰੀਆਂ ਭਰਨੀਆਂ ਚਾਹੁੰਦਾ ਹੈ, ਜੋ ਕਿਸੇ ਵੀ ਕੀਮਤ ਤੇ ਅਸੀਂ ਵੇਚਣ ਨਹੀਂ ਦੇਣਾ। ਅੱਜ ਉਹਨਾਂ ਨੇ ਇੱਥੇ ਬੋਲੀ ਰੱਖੀ ਹੋਈ ਹੈ ਤੇ ਬੋਲੀ ਦੇਣ ਵਾਲੇ ਵੀ ਆਏ ਤੇ ਬੋਲੀ ਕਰਵਾਉਣ ਵਾਲੇ ਵੀ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਰਾਜ ਮਾਨ ਸਾਹਿਬ ਦਾ ਹੈ ਤੇ ਚੱਲ ਬਾਦਲ ਕਿਆਂ ਦੀ ਰਹੀ ਹੈ। ਜੇ ਨਾ ਹੁੰਦਾ ਤੇ ਫਿਰ ਜਦੋਂ ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਲਿਖ ਕੇ ਦੇ ਚੁੱਕੇ ਹਾਂ, ਅਦਾਲਤ 'ਚ ਦੇ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਨੂੰ ਦੇ ਚੁੱਕੇ ਹਾਂ ਵੀ ਇਹਨੂੰ ਰੋਕਿਆ ਜਾਏ, ਤੇ ਕੱਲ੍ਹ ਦੀ ਰੋਕ ਦੇਣੀ ਚਾਹੀਦੀ ਸੀ। ਉਹਦੇ ਬਾਵਜੂਦ ਇਹ ਗੱਲਾਂ ਨਾ ਹੋਣੀਆਂ। ਕਾਨੂੰਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਹ Darbar Sahib ਦੀ ਮਲਕੀਅਤ ਨੂੰ ਵੇਚਣਗੇ। ਸੰਭਾਲ ਕਰ ਸਕਦੇ ਆ, ਸੇਵਾ ਕਰ ਸਕਦੇ ਆ, ਰੱਖ ਸਕਦੇ ਆ, ਪਰ ਇਹ ਤਬਾਦਲੇ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। ਇਸ ਲਈ ਗੈਰ ਕਾਨੂੰਨੀ Darbar Sahib ਦੀ ਉਸ ਵਿਰਾਸਤ ਨੂੰ ਵੇਚਣ ਦੇ ਅਸੀਂ ਬਿਲਕੁਲ ਹੱਕ 'ਚ ਨਹੀਂ ਆ, ਖਿਲਾਫ ਹਾਂ। ਔਰ ਇੱਥੋਂ ਦੇ ਜਿਹੜੇ ਇਹਨਾਂ ਨੇ ਭ੍ਰਿਸ਼ਟ ਬੰਦੇ ਲਿਆਂਦੇ ਨੇ ਬੋਲੀ ਦੇਣ ਲਈ, ਚੇਤੇ ਰੱਖ ਲਿਓ, ਇੱਕ ਵੀ ਇੱਟ ਇੱਥੇ ਤੁਹਾਡੀ ਲੱਗਣ ਨਹੀਂ ਦਿਆਂਗੇ ਕਿਸੇ ਵੀ ਕੀਮਤ ਤੇ।
ਠੀਕ। ਬੋਲੀ ਹੋਈ ਹੈ ਜੀ ਹੁਣ?
ਪਤਾ ਨਹੀਂ, ਇਹ ਤਾਂ ਹੁਣ ਇਹ ਦੱਸਣਗੇ।
ਤੇ ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੀ?
ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਵੀ ਬੋਲੀ ਰੱਦ ਕਰ ਦਿਓ, ਤੇ ਅਸੀਂ ਕਹਿ ਰਹੇ ਹਾਂ ਵੀ ਬੋਲੀ ਰੱਦ ਕਰੋ, ਹੰਸਲੀ ਨੂੰ ਜਿਉਂ ਦੀ ਤਿਉਂ ਰੱਖੋ। ਇਹ ਇਲਾਕੇ ਦੇ ਲੋਕ ਅਸੀਂ ਨਾਲ ਆ, ਕੋਈ ਉੱਥੇ ਕਬਜ਼ਾ ਨਹੀਂ ਕਰੂਗਾ। ਸੇਵਾ ਸੰਭਾਲ ਕਰਕੇ ਵਧੀਆ ਢੰਗ ਨਾਲ ਅਸੀਂ ਤੁਹਾਨੂੰ ਬਣਾ ਕੇ ਦਿੰਦੇ ਹਾਂ। ਜੇ ਅਸੀਂ ਨਹੀਂ ਬਣਾਉਣੀ, ਤੁਸੀਂ ਬਣਾ ਦਿਓ, ਅਸੀਂ ਤੁਹਾਡੇ ਨਾਲ ਲੱਗ ਜਾਂਦੇ ਹਾਂ। ਕਿਸੇ ਪੱਖ 'ਚ ਤਾਂ ਆਓ। ਤੇ ਜੇ ਤਾਨਾਸ਼ਾਹੀ ਰਵੱਈਏ ਅਨੁਸਾਰ ਵੇਚਣਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਫੁੱਲ ਤਾਂ ਚੁਗੇ ਜਾਣਗੇ, ਇਹ ਹੰਸਲੀ ਨਹੀਂ ਵਿਕਣ ਦਿਆਂਗੇ।
ਠੀਕ ਹੈ।